ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਰਾਸ਼ਟਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਯੂਨੀਅਨਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਹਾਏ ਹਾਏ ਹਾਏ। ਨਹੀਂ ਇਸ ਵਾਸਤੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ।
ਨਹੀਂ ਫੋਟੋਆਂ ਖਿੱਚੀ।
ਮੈਂ ਜੀ ਮਜ਼ਦੂਰ ਮੁਕਤੀ ਮੋਰਚੇ ਦਾ ਮਾਝੇ ਜ਼ੋਨ ਦਾ ਜਨਰਲ ਸੈਕਟਰੀ ਕਾਮਰੇਡ ਮਨਜੀਤ ਰਾਜ ਬਟਾਲਾ। ਅੱਜ ਮਜ਼ਦੂਰ ਦਿਵਸ ਤੇ ਮਜ਼ਦੂਰ ਵਰਗ ਵਰਗ ਵੱਲੋਂ ਡੀਐਸ ਪੁਲਿਸ ਦਫ਼ਤਰ ਵਿਖੇ ਇੱਕ ਕਾਨਫਰੰਸ ਕਰਕੇ ਉਸ ਤੋਂ ਬਾਅਦ ਰੋਡ ਮਾਰਚ ਗਾਂਧੀ ਚੌਕ ਮਾਰਚ ਤੱਕ ਕੀਤਾ ਗਿਆ, ਜਿਸ ਵਿੱਚ ਅੱਜ ਦੇਸ਼ ਦੇ ਲੋਕ ਕੋਨੇ-ਕੋਨੇ ਤੇ ਭਾਰਤ ਵਰਸ਼ ਤੇ ਕੀ ਆਲ ਵਰਲਡ ਦੇ ਵਿੱਚ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਲੋਕ ਦੇ ਰਹੇ ਨੇ। ਅੱਜ ਦਾ ਦਿਨ ਪਵਿੱਤਰ ਦਿਹਾੜਾ, ਮਹਾਨ ਦਿਹਾੜਾ ਮਨਾਇਆ ਜਾ ਰਿਹਾ। ਇਸ ਦੇ ਵਿੱਚ ਰੋਸ ਵੀ ਪ੍ਰਗਟ ਕਰਦਿਆਂ ਮੋਦੀ ਸਰਕਾਰ ਤੇ ਦੋਸ਼ ਲਗਾਉਂਦਿਆਂ ਸਾਥੀਆਂ ਨੇ ਕਿਹਾ, ਵੱਖ-ਵੱਖ ਯੂਨੀਅਨਾਂ ਦੇ ਵੱਖ-ਵੱਖ ਫਰੰਟਾਂ ਦੇ ਸਾਥੀ ਜਿਹੜੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਮੋਦੀ ਸਰਕਾਰ ਅੰਨ੍ਹੇਵਾਹ ਕਾਨੂੰਨ ਜਿਹੜੀ ਆ ਮਜ਼ਦੂਰਾਂ ਤੇ ਥੋਪੀ ਜਾ ਰਹੀ ਹੈ, ਕਾਲੇ ਕਾਨੂੰਨ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਜਿਵੇਂ ਲਾਗੂ ਕਰਾਉਣ ਲਈ ਭਗਵੰਤ ਮਾਨ ਸਰਕਾਰ ਜਿਹੜੀ ਘੱਟ ਨਹੀਂ ਹੈ। ਭਗਵੰਤ ਮਾਨ ਸਰਕਾਰ ਵੀ ਲੇਬਰ ਦੇ ਲਈ ਕੋਈ ਵੀ ਚੰਗਾ ਕੰਮ ਨਹੀਂ ਕਰਦੀ। ਅੱਜ ਵੇਖਿਆ ਜਾਵੇ ਤੇ ਮਜ਼ਦੂਰ ਵਰਗ ਅਠੱਤਰ ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਅੱਜ ਵੀ ਉੱਥੇ ਖੜਾ, ਅੱਜ ਵੀ ਕਿਰਤੀ ਕਾਮੇ ਉਡੀਕ ਰਹੇ ਨੇ ਕਿ ਸਾਡੇ ਨੂੰ ਵੀ ਘੱਟੋ ਘੱਟ ਉਜਰਤ ਦੇ ਘੇਰੇ ਦੇ ਵਿੱਚ ਲਿਆ ਕੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਵੇਖਿਆ ਜਾਵੇ ਕੱਚੇ ਮੁਲਾਜ਼ਮ ਜਿਵੇਂ ਮਿਡ ਡੇ ਮੀਲ ਸਕੂਲਾਂ ਦੇ ਵਿੱਚ ਕੰਮ ਕਰਦੇ ਨੇ, ਉਹ ਸਕੂਲਾਂ ਦੇ ਵਿੱਚ ਨਿਗੂਣੀ ਤਨਖਾਹ ਦੇ ਕੇ ਉਹਨਾਂ ਦਾ ਘਾਣ ਕੀਤਾ ਜਾ ਰਿਹਾ। ਵੱਖ-ਵੱਖ ਦਫ਼ਤਰਾਂ ਦੇ ਵਿੱਚ ਜਿਹੜੇ ਹੈਗੇ ਨੇ ਕੱਚੇ ਮੁਲਾਜ਼ਮ ਰੱਖੇ ਗਏ ਨੇ, ਉਹਨਾਂ ਨੂੰ ਜਿਹੜਾ ਹੈਗਾ ਜਿੱਥੇ ਇੱਕ ਬੰਦੇ ਨੂੰ ਤਨਖਾਹ ਉਨੀ ਮਿਲਦੀ ਸੀ, ਉੱਥੇ ਚਾਰ ਚਾਰ ਰੱਖ ਕੇ ਸਰਕਾਰ ਜਿਹੜੀ ਆ ਉਹ ਕਿਰਤ ਕਾਨੂੰਨਾਂ ਦਾ ਘਾਣ ਕਰ ਰਹੀ ਆ। ਅੱਜ ਦਾ ਜਿਹੜਾ ਭਾਰਤ ਵਰਸ਼ ਆ, ਭਾਰਤ ਵਰਸ਼ ਦੇ ਵਿੱਚ ਕਾਰਪੋਰੇਟ ਘਰਾਣਾ ਸਾਮਰਾਜਵਾਦ, ਜਿਹੜੇ ਤਗੜੇ ਲੋਕ ਨੇ ਉਹ ਸੁਖੀ ਨੇ, ਮਜ਼ਦੂਰ ਵਰਗ ਜਿਹੜਾ ਦੋ ਵਕਤ ਦੀ ਰੋਟੀ ਖਾਣ ਲਈ ਤਰਲੋ ਮੱਛੀ ਹੋ ਰਿਹਾ। ਫੈਕਟਰੀਆਂ ਬੰਦ ਹੋ ਗਈਆਂ। ਦੇਖਿਆ ਜਾਵੇ ਤੇ ਦੋਵੇਂ ਦੋਵੇਂ ਹੱਥਾਂ ਦੇ ਨਾਲ ਸਰਕਾਰ ਲੁੱਟ ਰਹੀ ਆ ਤੇ ਮਜ਼ਦੂਰ ਜਿਹੜਾ ਵਾ ਸੜਕਾਂ ਤੇ ਰੁਲ ਰਿਹਾ, ਉਹਦੀ ਕੋਈ ਸਾਰ ਨਹੀਂ ਲੈ ਰਿਹਾ। ਅੱਜ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਮਜ਼ਦੂਰਾਂ ਨੂੰ ਪੱਕ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਸਕੂਲਾਂ 'ਚ ਕੰਮ ਕਰਦੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਮਨਰੇਗਾ ਦਰੁਸਤੀ ਨਾਲ ਲਾਗੂ ਕੀਤਾ ਜਾਵੇ, ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਲੋਕਾਂ ਨੂੰ, ਪਿੰਡਾਂ ਦੇ ਵਿੱਚ ਔਰ ਗਰੀਬ ਲੋਕਾਂ ਨੂੰ ਸਸਤੇ ਦਰ ਦੇ ਉੱਤੇ ਕਰਜ਼ਾ ਦਿੱਤਾ ਜਾਵੇ, ਪਿੰਡਾਂ ਦੇ ਵਿੱਚ ਬੇਰੁਜ਼ਗਾਰੀ ਘਟਾਉਣ ਲਈ ਉਹਨਾਂ ਨੂੰ ਜਿਹੜਾ ਸਵੈ ਰੁਜ਼ਗਾਰ ਦਿੱਤਾ ਜਾਵੇ ਪਿੰਡਾਂ ਦੇ ਵਿੱਚ। ਸਰਕਾਰ ਜਿਹੜੀ ਆ ਉਹ ਜਿਹੜੀ ਆ ਦੋਵੇਂ ਬੰਨੇ ਵੇਖ ਕੇ ਮਜ਼ਦੂਰ ਨੂੰ ਹੀ ਫੜ ਰਹੀ ਆ। ਇਸ ਕਰਕੇ ਅੱਜ ਮਜ਼ਦੂਰ ਜਮਾਤ ਮੋਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹੋ ਚੇਤਾਵਨੀ ਦਿੰਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੋਕ ਬਾਜ ਨਾ ਆਏ ਤਾਂ ਅਸੀਂ ਸੜਕਾਂ ਤੇ ਉਤਰਾਂਗੇ। ਅਸੀਂ ਜਿਵੇਂ ਅੱਗੇ ਥੋੜੇ ਜਿਹੜੇ ਸੰਘਰਸ਼ ਕੀਤੇ, ਅਸੀਂ ਇਹਦੇ ਨਾਲ ਵੀ ਤਿੱਖੇ ਸੰਘਰਸ਼ ਕਰਕੇ ਸਰਕਾਰ ਨੂੰ ਜਿਹੜਾ ਜਿਹੜਾ ਹੈਗਾ ਵਾ ਘੇਰਾਂਗੇ। ਇਹਦੇ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਧੰਨਵਾਦ।